ਦੇਸ਼ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਪੰਜਾਬ ਦੇ ਵਿੱਚ ਤੇ ਖਾਸ ਤੌਰ ਤੇ ਅੰਮ੍ਰਿਤਸਰ ਦੇ ਵਿੱਚ ਫਲੈਗ ਮਾਰਚ ਪੁਲਿਸ ਵੱਲੋਂ ਜਿਹੜਾ ਹੈ ਕੀਤਾ ਜਾ ਰਿਹਾ। ਵਰਿੰਦਰਜੀਤ ਸਿੰਘ ਖੋਸੇ ਦੀ ਅ, ਜੋ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈ ਫਲੈਗ ਮਾਰਚ ਅ, ਕੀਤਾ ਜਾ ਰਿਹਾ ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਸੀਨੀਅਰ ਅਧਿਕਾਰੀਆਂ ਦੇ ਨਾਲ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਨਜ਼ਦੀਕ ਆ ਰਹੀਆਂ ਨੇ ਤੇ ਖਾਸ ਤੌਰ ਤੇ ਫਲੈਗ ਮਾਰਚ ਜਿਹੜੇ ਨੇ ਉਹ ਕੱਢੇ ਜਾ ਰਹੇ ਨੇ। ਅ, ਖੋਸਾ ਜੀ, ਕੀ ਕਹਿਣਾ ਚਾਹੋਗੇ? ਅ, ਫਲੈਗ ਮਾਰਚ ਕੱਢੇ ਜਾ ਰਹੇ ਨੇ ਲਗਾਤਾਰ ਹੀ ਔਰ ਕੀ ਅ, ਲ- ਆ- ਅੰਮ੍ਰਿਤਸਰ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅ, ਮੈਂ ਅੰਮ੍ਰਿਤਸਰ ਦੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਅ, ਜੋ ਲੋਕ ਸਭਾ ਦੀਆਂ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਸ ਨੇ, ਇਸ ਲਈ ਪੁਲਿਸ ਤੇ ਪੈਰਾਮਿਲਟਰੀ ਫੋਰਸਿਸ ਬਿਲਕੁਲ ਪੱਬਾਂ ਭਾਰ ਨੇ।
ਜੀ, ਜੀ।
ਇਸ ਕਰਕੇ ਜੋ ਕ੍ਰਿਮੀਨਲ ਐਲੀਮੈਂਟਸ ਆ, ਉਹਨਾਂ ਨੂੰ ਇੱਕ ਤਰੀਕੇ ਨਾਲ ਵਾਰਨਿੰਗ ਆ ਕਿ ਉਹ ਕਿਸੇ ਵੀ ਕ੍ਰਿਮੀਨਲ ਐਕਟੀਵਿਟੀ ਤੇ ਲਿਪਤ ਨਾ ਹੋਣ, ਕਿਉਂਕਿ ਪੁਲਿਸ ਬਹੁਤ ਹੀ ਸਖਤੀ ਨਾਲ ਹਰ ਤਰੀਕੇ ਨਾਲ ਚੈਕਿੰਗ ਕਰ ਰਹੀ ਹੈ। ਕੋਈ ਬੰਦਾ ਇਲੀਗਲ ਲਿਕਰ ਜਾਂ ਅਨਅਕਾਊਂਟਡ ਕੈਸ਼ ਜਾਂ ਕਿਸੇ ਵੀ ਨਸ਼ੇ ਪਦਾਰਥ ਨੂੰ ਟਰਾਂਸਪੋਰਟ ਨਾ ਕਰੇ, ਅਦਰਵਾਈਜ਼ ਉਸ ਦੇ ਖਿਲਾਫ ਸਖਤ ਕਾਰਵਾਈ ਹੋ ਸਕਦੀ ਹੈ ਜੀ।
ਜੀ ਅ, ਲੇਕਿਨ ਜੇਕਰ ਅ, ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਜੇ ਜੀ, ਅ, ਕਈ ਲੋਕਾਂ ਕੋਲ ਹਥਿਆਰ ਵੀ ਨੇ, ਕਿ ਉਹਨਾਂ ਨੂੰ ਹੁਣ ਕਹਿ ਦਿੱਤਾ ਗਿਆ ਕਿ ਉਹ ਵੀ ਜਮ੍ਹਾਂ, ਅਸਲਾ ਜਿਹੜਾ ਉਹ ਵੀ ਜਮ੍ਹਾਂ ਕਰਾਇਆ ਜਾ ਸਕੇ?
ਬਿਲਕੁਲ ਜੀ, ਅ, ਜਿਨ੍ਹਾਂ ਕੋਲ ਵੈਪਨਸ ਨੇ, ਆਪਣੇ ਲਾਇਸੈਂਸੀ ਵੈਪਨ ਨੇ, ਉਹਨਾਂ ਨੂੰ ਵੀ ਹਦਾਇਤ ਕੀਤੀ ਗਈ ਹੈ ਕਿ ਉਹ ਆਪਣੇ ਸੰਬੰਧਿਤ ਥਾਣੇ ਜਾਂ ਫਿਰ ਕਿਸੇ ਨੀਅਰੈਸਟ ਗਨ ਹਾਊਸ ਦੇ ਵਿੱਚ ਆਪਣਾ ਅਸਲਾ ਜਮ੍ਹਾਂ ਕਰਾਉਣ, ਤੇ ਇਸ ਦੇ ਤਹਿਤ ਅਗਰ ਕਿਸੇ ਨੂੰ ਕਿਸੇ ਤਰੀਕੇ ਦੀ ਕੋਈ ਸਿਕਿਉਰਿਟੀ ਪ੍ਰੋਬਲਮ ਆ ਤਾਂ ਉਹ ਮਾਨਯੋਗ ਸੀਪੀ ਸਾਹਿਬ ਜਾਂ ਉਹਨਾਂ ਵੱਲੋਂ ਜੋ ਵੀ ਸਕਰੀਨਿੰਗ ਕਮੇਟੀ ਬਣਾਈ ਗਈ ਹੈ, ਉਸ ਦੇ ਤਹਿਤ ਐਗਜ਼ੈਂਪਸ਼ਨ ਵੀ ਲੈ ਸਕਦਾ ਜੀ।
ਜੀ। ਅ, ਲੇਕਿਨ ਕਈ ਵਾਰ ਦੇਖਣ ਨੂੰ ਮਿਲਿਆ ਜੀ ਕਿ ਕਈ ਲੋਕ ਰੀਚ ਕਰਨਾ ਚਾਹੁੰਦੇ ਨੇ ਪੁਲਿਸ ਨੂੰ ਔਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅ, ਦੱਸਣਾ ਵੀ ਚਾਹੁੰਦੇ ਨੇ, ਲੇਕਿਨ ਕਿਸ ਤਰ੍ਹਾਂ ਸੰਪਰਕ ਕਰਨ, ਕਿਉਂਕਿ ਅ, ਸਾਰਿਆਂ ਦੀ ਨਜ਼ਰ ਹੁਣ ਲੋਕ ਸਭਾ ਚੋਣਾਂ ਨੂੰ ਲੈ ਕੇ ਅ, ਨਜ਼ਰ ਆ ਰਹੀ ਹੈ ਜੀ ਸਾਰੇ ਸਾਰੇ ਪਾਸੇ ਜੀ।
ਅ, ਸਭ ਤੋਂ ਪਹਿਲਾਂ ਤੁਸੀਂ ਜੀ ਇੱਕ ਸੌ ਬਾਰਾਂ ਨੰਬਰ, ਜੋ ਕਿ ਸਾਡਾ ਨੈਸ਼ਨਲ ਹੈਲਪਲਾਈਨ ਨੰਬਰ ਹੈ, ਅਗਰ ਪੁਲਿਸ ਦੇ ਰਿਲੇਟਡ ਕੋਈ ਵੀ ਤੁਹਾਡੀ ਕੋਈ ਪ੍ਰੋਬਲਮ ਹੈ ਜਾਂ ਕੋਈ ਕੰਪਲੇਂਟ ਹੈ, ਤੁਸੀਂ ਇਸ ਦੇ ਉੱਪਰ ਕਾਲ ਕਰ ਸਕਦੇ ਹੋ।
ਜੀ, ਜੀ।
ਜੋ ਸਾਡੇ ਸੰਬੰਧਿਤ ਪੀਸੀਆਰ ਨੇ, ਵਹੀਕਲਸ ਨੇ, ਉਹ ਤੁਰੰਤ ਤੁਹਾਡੇ ਕੋਲ ਮੌਕੇ ਤੇ ਪਹੁੰਚਣਗੇ ਤੇ ਜੋ ਬਣਦੀ ਕਾਰਵਾਈ ਬਣਦੀ ਹੈ ਉਸ ਦੇ ਵਿੱਚ ਕਰਨਗੇ।
ਅ, ਅ, ਕਿੰਨੀਆਂ ਜਗ੍ਹਾ ਤੇ ਇਸ ਤਰ੍ਹਾਂ ਕੱਢਿਆ ਜਾ ਰਿਹਾ ਫਲੈਗ ਮਾਰਚ ਅੰਮ੍ਰਿਤਸਰ ਦੇ ਵਿੱਚ? ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ, ਕਿੰਨੀਆਂ ਜਗ੍ਹਾ ਤੇ ਕੱਢਿਆ ਜਾ ਰਿਹਾ ਜੀ?
ਅ, ਹਰ ਸਬ ਡਿਵੀਜ਼ਨ ਦੇ ਵਿੱਚ ਹਰ ਕੰਸਰਨਡ ਅਫਸਰ ਕੱਢ ਰਹੇ ਨੇ ਫਲੈਗ ਮਾਰਚ ਜੀ।
ਜੀ।
ਸੋ ਅੱਜ ਅਸੀਂ ਇੱਥੇ ਨਾਰਥ ਸਬ ਡਿਵੀਜ਼ਨ ਦੇ ਵਿੱਚ ਜੋ ਸਾਡੇ ਕੰਸਰਨ ਚਾਰੇ ਐਸਐਚਓਜ਼ ਨੇ, ਅਸੀਂ ਇਹ ਫਲੈਗ ਮਾਰਚ ਕਰ ਰਹੇ ਹਾਂ ਜੀ।
ਅ, ਲੋਕਾਂ ਨੂੰ ਹੋਰ ਕੀ ਅਪੀਲ ਕਰਨਾ ਚਾਹੋਗੇ ਕਿ ਕਿਸ ਤਰ੍ਹਾਂ ਕਿਸੇ ਟਾਈਮ ਤੇ ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਵਸਤੂਆਂ ਹੁੰਦੀਆਂ ਨੇ ਜਿਹੜੀਆਂ ਲੋਕਾਂ ਨੂੰ ਨਜ਼ਰ ਵੀ ਆਉਂਦੀਆਂ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਅ, ਇਹੀ ਅਪੀਲ ਹੈ ਕਿ ਅਗਰ ਤੁਹਾਨੂੰ ਕੋਈ ਵੀ ਸਸਪੀਸ਼ੀਅਸ ਆਬਜੈਕਟ ਦਿਖਦਾ ਵਾ ਜਾਂ ਕੋਈ ਵੀ illegal activity, model code of conduct ਦੀ ਉਲੰਘਣਾ ਅਮ, ਅ, ਨਜ਼ਰ ਆਉਂਦੀ ਹੈ, ਤਾਂ ਤੁਰੰਤ ਤੁਸੀਂ ਪੁਲਿਸ ਨੂੰ ਇਨਫੋਰਮ ਕਰੋ ਤਾਂ ਕਿ ਉਹਨਾਂ ਤੇ ਬਣਦੀ ਕਾਰਵਾਈ ਹੋ ਸਕੇ ਤੇ ਇਲੈਕਸ਼ਨ ਜਾਂ ਲਾਅ ਐਂਡ ਆਰਡਰ ਦੇ ਵਿੱਚ ਕੋਈ ਵੀ ਵਿਘਨ ਨਾ ਪਵੇ।
ਜਿਹੜੇ ਗਲਤ ਅਨਸਰ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ, ਕਿਉਂਕਿ ਲਗਾਤਾਰ ਹੀ ਗਨ ਫਾਇਰ ਵੀ ਹੁੰਦੇ ਹੋਏ ਨਜ਼ਰ ਆਏ ਸੀਗੇ ਅੰਮ੍ਰਿਤਸਰ ਦੇ ਵਿੱਚ, ਉਹਨਾਂ ਨੂੰ ਕੀ ਸਰ ਅਪੀਲ ਕਰਨਾ ਚਾਹੋਗੇ?
ਇਹੀ ਵਾਰਨਿੰਗ ਆ ਕਿ ਫੋਰਸਿਸ, ਚਾਹੇ ਉਹ ਪੰਜਾਬ ਪੁਲਿਸ ਹੋਵੇ ਜਾਂ ਪੈਰਾਮਿਲਟਰੀ ਫੋਰਸਿਸ ਹੋਣ, ਉਹ ਬਿਲਕੁਲ ਤੈਨਾਤ ਨੇ। ਅਗਰ ਤੁਸੀਂ ਕਿਸੇ ਵੀ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਲਿਪਤ ਹੁੰਦੇ ਹੋ ਤਾਂ ਤੁਹਾਡੇ ਖਿਲਾਫ ਸਖਤ ਬਣਦੀ ਤੋਂ ਬਣਦੀ ਕਾਰਵਾਈ ਕੀਤੀ ਜਾਊਗੀ।
ਸੋ ਇਹ ਸਨ ਵਰਿੰਦਰਜੀਤ ਸਿੰਘ ਖੋਸਾ ਜੀ, ਜਿਨ੍ਹਾਂ ਵੱਲੋਂ ਜਿਹੜਾ ਹੈ ਫਲੈਗ ਮਾਰਚ ਜਿਹੜਾ ਹੈ ਉਹ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਫਲੈਗ ਮਾਰਚ ਜਿਹੜਾ ਹੈ ਰਣਜੀਤ ਐਵਨਿਊ ਦੇ ਇਲਾਕੇ ਦੇ ਵਿੱਚੋਂ ਅ, ਹੁੰਦਾ ਹੋਇਆ ਜਿਹੜਾ ਹੈ ਹੁਣ ਅਲੱਗ-ਅਲੱਗ ਅ, ਜਗ੍ਹਾ ਤੋਂ ਪਹੁੰਚ ਕੇ ਹੁਣ ਰਣਜੀਤ ਐਵਨਿਊ ਜਿਹੜਾ ਹੈ ਪਹੁੰਚ ਕੇ ਜਿਹੜਾ ਖਤਮ ਹੋਏਗਾ। ਲੇਕਿਨ ਇਸ ਦਾ ਸਭ ਤੋਂ ਵੱਡਾ ਕਾਰਨ ਇਹੀ ਦੱਸਿਆ ਜਾ ਰਿਹਾ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਿਆ ਜਾਵੇ, ਇਸ ਕਰਕੇ ਜਿਹੜੇ ਫਲੈਗ ਮਾਰਚ ਕੀਤੇ ਜਾ ਰਹੇ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ ਤੇ ਗਲਤ ਅਨਸਰਾਂ ਦੇ ਉੱਤੇ ਠੱਲ ਪਾਉਣ ਵਾਸਤੇ ਜਿਹੜੀ ਹੈ ਇਹ ਫਲੈਗ ਮਾਰਚ ਜਿਹੜਾ ਹੈ ਉਹ ਕੱਢਿਆ ਜਾ ਰਿਹਾ ਹੈ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi.
ਲੋਕ ਸਭਾ ਚੋਣਾਂ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਪੁਲਿਸ ਵੱਲੋਂ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਏਸੀਪੀ ਨਾਰਥ ਵਰਿੰਦਰ ਸਿੰਘ।